ਕੱਲ ਇੱਕ ਇਨਫੋਰਮੇਸ਼ਨ ਆਈ ਸੀਐਸਐਚਓ ਸਾਹਿਬ ਕੋਲੇ ਕਿ ਕੋਈ ਸ਼ੱਕੀ ਮੋਟਰਸਾਈਕਲ ਤੇ ਬੰਦੇ ਫਿਰ ਰਹੇ ਨੇ ਕਿਉਂਕਿ ਜਿਹਨੇ ਇਨਫੋਰਮੇਸ਼ਨ ਦਿੱਤੀ ਸੀ ਉਹਨੇ ਨੋਟ ਕੀਤਾ ਕਿ ਮੋਟਰਸਾਈਕਲ ਦੀਆਂ ਜਿਹੜੀਆਂ ਦੋਨੇ ਪਲੇਟਾਂ ਨੇ ਉਹ ਮੋੜੀਆਂ ਹੋਈਆਂ ਸੀ ਉਸ ਗੱਲ ਤੋਂ ਉਹਨੂੰ ਸ਼ੱਕ ਪੈ ਗਿਆ ਜਿਸ ਤੇ ਐਸਐਚਓ ਸਾਹਿਬ ਨੇ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਕਿ ਚਾਰ ਬੰਦੇ ਕਾਬੂ ਕੀਤੇ ਜਿਨ੍ਹਾਂ ਪਾਸੋਂ ਤਿੰਨ ਬੋਤਲਾਂ ਤੇ ਇਹ ਦੋ ਇੱਕ ਮਾਚੇ ਸਿਕ ਲਾਈਟਰ ਤੇ ਦੋ ਮੋਟਰਸਾਈਕਲ ਬਰਾਮਦ ਹੋਏ ਨੇ ਬੋਤਲਾਂ ਦੇ ਵਿੱਚ ਪੈਟਰੋਲ ਸੀਗਾ ਜਿਹਨੂੰ ਕਿ ਪੈਟਰੋਲ ਬੰਮ ਕਰਕੇ ਵਰਤਿਆ ਜਾਣਾ ਸੀ ਤੇ ਕਿੰਨੀ ਕੁ ਉਮਰ ਦੀ ਇਹਨਾਂ ਦੀ ਇਹ ਸਾਰੇ 19 ਤੋਂ 22 ਸਾਲ ਦੇ ਵਿੱਚ ਵਿੱਚ ਹੈਗੇ ਨੇ ਚਾਰੇ ਕੋਈ ਵੱਡੀ ਉਮਰ ਦੇ ਨਹੀਂ ਹੈਗੇ ਤੇ ਇਹ ਕਿੱਥੋਂ ਦੇ ਰਹਿਣ ਵਾਲੇ ਇਹ ਤਿੰਨ ਬੰਦੇ ਫਰੀਕੋਟ ਦੇ ਨੇ ਚੌਥਾ ਵੀ ਫਰੀਕੋ ਡਿਸਟ੍ਰਿਕਟ ਦਾ ਪਰ ਉਹਦਾ ਰਾਜੋਵਾਲ ਪਿੰਡ ਹੈ ਜੀ ਤੇ ਹੁਣ ਇਹਨਾਂ ਦਾ ਕਿੰਨੇ ਦਿਨ ਅੰਦਰ ਰਿਮਾਂਡ ਹੋਏ ਇਹਨਾਂ ਦਾ 3 ਦਿਨ ਦਾ ਰਿਮਾਂਡ ਸਾਨੂੰ ਮਿਲੇ ਇਹਨਾਂ ਤੋਂ ਪੁੱਛਗਿਸ਼ ਕਰਕੇ ਹੋਰ ਵੀ ਇਹਨਾਂ ਦੇ ਸਾਥੀ ਹੈ ਉਹਨਾਂ ਬਾਰੇ ਪਤਾ ਕੀਤਾ ਜਾਏਗਾ ਜੀ ਤੇ ਇਹਨਾਂ ਦਾ ਪਟ્રોલ ਪੰਪ ਇੰਨੀ ਮਾਤਰਾ 'ਚ ਮਿਲਣ ਦਾ ਕਾਰਨ ਤੇ ਕੀ ਮਨਸ਼ਾ ਸੀਗੀ ਉਹਦੇ ਪਿੱਛੇ ਮਨਸ਼ਾ ਇਹਨਾਂ ਦਾ ਸਿਰਫ دہشت ਫੈਲਾਉਣਾ ਲੋਕਾਂ 'ਚ ਭੀੜ ਵਾਲੇ ਏਰੀਆ 'ਚ ਇਹ ਪੈਟਰੋਲ ਬੰਬ ਸੱਟ ਕੇ دہشت ਪਾਉਣਾ ਚਾਹੁੰਦੇ ਸੀ ਤਾਂ ਕਿ ਜਿਨ੍ਹਾਂ ਨੇ ਉਹ ਪਹਿਲਾਂ ਐਕਸਟਰੈਕਸ਼ਨ ਦੀਆਂ ਕਾਲਾਂ ਆਈਆਂ ਹੋਈਆਂ ਉਹਨਾਂ ਤੋਂ ਇਹ ਪੈਸੇ ਵਸੂਲ ਕਰ ਸਕਣ ਉਹੀ ਮਨਸ਼ਾ ਨਾਲ ਇਹਨਾਂ ਨੇ ਪੈਟਰੋਲ ਬੰਬ ਸੱਟਣਾ ਹੈ ਸਰ ਜੀ ਸਿੱਕਾ ਦਾ ਪਹਿਲਾ ਇੱਕ ਪੈਟਰੋਲ ਬੰਬ ਸੱਟਿਆ ਗਿਆ ਸੀਗਾ ਬਗਵਨ ਏਰੀਆ 'ਚ ਇਹ ਬੰਦੇ ਉਹਨਾਂ ਨਾਲ ਰਿਲੇਟਡ ਹੈ ਜਾਂ ਲੱਗੇ ਨਹੀਂ ਉਹਨਾਂ ਨਾਲ ਰਿਲੇਟਡ ਨਹੀਂ ਹੈਗੇ ਨਵੇਂ ਗੈਂਗ ਹੈਗੇ ਕਿਉਂਕਿ ਉਹ ਆਪਣੇ ਇਥੋਂ ਦੇ ਜਿਉਣ ਵਾਲੇ ਦੇ ਸੀਗੇ ਸਾਰੇ ਹੀ ਬੰਦੇ ਪਰੇ ਬੰਦੇ ਫਰੀਦਕੋਟ ਖਾਸ ਡਿਸਟ੍ਰਿਕਟ ਫਰੀਦਕੋਟ ਦੇ ਸਿਟੀ ਫਰੀਦਕੋਟ ਦੇ ਨੇ ਤੇ ਇਹਨਾਂ ਦੇ ਪਹਿਲਾ ਬੂ ਮਾਮਲੇ ਫਿਰਸੇ ਦਰਜ ਹੋਏ ਇਹਨਾਂ ਦੇ ਜਿਹੜਾ ਹੈਗਾ ਰੋਹਿਤ ਹੈ ਉਹਦੇ ਦੋ ਮੁਕੱਦਮੇ ਨੇ ਜੀ ਕੁਸ਼ਪ੍ਰੀਤ ਤੇ ਵੀ ਦੋ ਮੁਕੱਦਮੇ ਨੇ ਤੇ ਸਾਫਨ ਕੁਮਾਰ ਤੇ ਇੱਕ ਮੁਕੱਦਮਾ ਦਰਜ ਹੋਇਆ ਹੁਣ ਕੀ ਕਾਰਵਾਈ ਕੀਤੀ ਗਈ ਇਹਨਾਂ ਦੇ ਖਿਲਾਫ ਅੱਜ ਇਹਨਾਂ ਦੀ ਅਰੈਸਟ ਪਾ ਕੇ ਜੀ ਇਹਨਾਂ ਨੂੰ ਪੇਸ਼ ਅਦਾਲਤ ਕੀਤਾ ਗਿਆ ਜਿੱਥੇ ਇਹਨਾਂ ਦਾ 3 ਦਿਨ ਦਾ ਰਿਮਾਂਡ ਸਾਨੂੰ ਮਿਲਿਆ ਕੁਸ਼ ਹੋਰ ਵੀ ਕੁਝ ਵੀ ਇਸਨਾਂ ਦੀ ਕੀਤੀ ਜਾਏ ਇਹਦੇ ਚ ਕੀ ਰਹੇਗੇ ਕਹਿੰਦੇ ਜੀ ਆਈਪੀਐਸ ਮਾਨਯੋਗ ਐਸਐਸਪੀ ਮੋਗਾ ਸਾਹਿਬ ਦੇ ਜੋ ਮਾੜੇ ਅਨਸ਼ਰਾਂ ਦੇ ਖਿਲਾਫ ਮੁਹਿੰਮ ਵਿੱਢੀ ਹੋਈ ਹੈ ਉਸ ਦੇ ਤਹਿਤ ਬਗਾਪਰਣਾ ਪੁਲਿਸ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਹਾਸਲ ਹੋਈ ਹੈ ਕੱਲ ਜੋ ਪਿਛਲੇ ਦਿਨੀ ਵਾਰਦਾਤ ਹੋਈ ਸੀ ਉਹਨਾਂ ਚੀ ਨਾਲ ਹੀ ਬਿੱਲੀ ਜੁਲਦੀ ਇੱਕ ਵਾਰਦਾਤ ਹੋਰ ਹੋਣ ਲੱਗੀ ਸੀ ਇਹ ਬੰਦੇ ਜਿਆਦਾ ਚਾਰੇ ਬੰਦੇ ਜਿਹੜੇ ਆਏ ਸੀਗੇ ਫਰੀਦਕੋਟ ਤੋਂ ਆਏ ਸੀਗੇ ਇਹਨਾਂ ਦਾ ਟਾਰਗੇਟ ਸੀਗਾ ਜਿਹੜਾ ਠੇਕਾ ਮੋਗਾ ਰੋਡ ਤੇ ਹੈਗਾ ਉਹ ਤੇ ਇਹ ਮਦੌਤੇ ਤੇ ਭੀੜ ਵਾਲੀ ਜਗ੍ਹਾ 'ਚ دہشت ਫੈਲਾਉਣਾ ਚਾਹੁੰਦੇ ਸੀ ਤਾਂ ਕਿ ਜਿੰਨਾਂ ਤੋਂ ਇਹਨਾਂ ਨੇ ਪੈਸੇ ਮੰਗੇ ਹੋਏ ਨੇ ਬਾਹਰ ਜਿਹੜੇ ਬੈਠੇ ਨੇ ਇਹਨਾਂ ਦੇ ਹੈਂਡਲਰ ਤਾਂ ਉਹਨਾਂ ਨੂੰ ਫਿਰੌਤੀਆਂ ਲੋਕ ਦੇ ਸਕਣ ਪਰ ਚੰਗੀ ਕਿਸਮਤ ਸੀ ਕਿ ਕਿਸੇ ਇੱਕ ਜਾਗਰੂਕ ਸ਼ਹਿਰੀ ਨੇ ਮੁਖਬਰ ਨੇ ਜਿਹਨੂੰ ਕਹਿ ਸਕਦੇ ਆ ਉਹਨੇ ਜਾਣਕਾਰੀ ਦਿੱਤੀ ਟਾਈਮ ਸਰ ਉਹਨੂੰ ਸਿਰਫ ਇੱਕ ਮੋਟਰਸਾਈਕਲ ਦੀਆਂ ਬਿੱਗੀਆਂ ਕੀਤੀਆਂ ਹੋਈਆਂ ਜਿਹੜੀਆਂ ਨੰਬਰ ਪਲੇਟਾਂ ਸੀ ਉਹ ਤੋਂ ਸ਼ੱਕ ਪੈ ਗਿਆ ਤੇ ਮੈਂ ਇਹ ਇਥੇ ਇਹ ਵੀ ਕਹਿਣਾ ਚਾਹਾਂਗਾ ਥੋੜੇ ਗ੍ਰਾਹੀ ਸਾਰੇ ਚੈਨਲਾਂ ਨਹੀਂ ਕਿ ਜਿੰਨੇ ਵੀ ਕਿਸੇ ਦੀ ਵੀ ਨੋਟਿਸ 'ਚ ਕੋਈ ਬਿਨਾ ਨੰਬਰ ਜਾਂ ਨੰਬਰ ਪਲੇਟ ਤੇ ਮਿੱਟੀ ਲੱਗੀ ਹੋਈ ਜਾਂ ਨੰਬਰ ਪਲੇਟ ਮੀਡੀਆ ਉ ਮੁਰੀਆਂ ਹੋਈਆਂ ਹੋਣ ਉਹ ਜ਼ਰੂਰ ਪੁਲਿਸ ਦੇ ਧਿਆਨ 'ਚ ਲਿਆਇਆ ਕਰੋ ਕਿਉਂਕਿ ਇਹ ਜਿਹੇ ਮਾੜੇ ਬੰਦੇ ਹੁੰਦੇ ਨੇ ਇਹ ਸੋਚ ਕੇ ਆਏ ਹੁੰਦੇ ਨੇ ਕੁਛ ਨਾ ਕੁਛ ਮਾੜਾ ਕਰਨਾ ਜਿਹੜਾ ਨੰਬਰ ਲੁਕੋਲੇ ਹੈਗੇ ਉਸੇ ਤਹਿਤ ਚਲਦੇ ਹੋਏ ਐਸ ਐਚ ਓ ਜਤਿੰਦਰ ਸਿੰਘ ਇਹਨਾਂ ਦੇ ਨਾਲ ਐਸ ਆਈ ਜਤਾਰ ਸਿੰਘ ਨੇ ਮੌਕੇ ਤੇ ਹੀ ਰੇਡ ਕੀਤਾ ਤਾਂ ਉਹਨਾਂ ਨੇ ਮੋਟਰਸਾਈਕਲ ਭਜਾ ਲੇ ਉਹਨਾਂ ਦੀਆਂ ਪੈਟਰੋਲ ਵਾਲੀਆਂ ਤਿੰਨ ਬੋਤਲਾਂ ਉਹਨਾਂ ਤੋਂ ਮਿਲੀਆਂ ਨੇ ਇੱਕ ਮਾਚਿਸ ਵੀ ਲਈ ਹੈ ਇੱਕ ਲਾਈਟਰ ਮਿਲਿਆ ਹੈ ਦੋ ਮੋਟਰਸਾਈਕਲ ਬਰਾਮਦ ਹੋਏ ਨੇ ਬਾਕੀ ਇਹਨਾਂ ਦੇ ਮੋਬਾਈਲ ਵੀ ਕਬਜ਼ੇ 'ਚ ਲਏ ਗਏ ਨੇ ਤੇ ਕਾਬੂ ਕਰ ਲਏ ਗਏ ਉਸ ਤੋਂ ਬਾਅਦ ਇਹਨਾਂ ਦੇ ਖਿਲਾਫ ਮੁਕਦਮਾ ਨੰਬਰ 249 ਦਰਜ ਰਜਿਸਟਰ ਕਰਕੇ ਇਹਨਾਂ ਦੀ ਅਰੈਸਟ પાਕੇ ਅੱਜ ਇਹਨਾਂ ਨੂੰ ਅਦਾਲਤ 'ਚ ਪੇਸ਼ ਕੀਤਾ ਗਿਆ ਸੀਗਾ ਜੋ ਪੇਸ਼ ਕਰਨ ਤੇ ਇਹਨਾਂ ਦੇ ਖਿਲਾਫ 3 ਦਿਨ ਦਾ ਰਿਮਾਂਡ ਸਾਨੂੰ ਮਿਲਿਆ ਹੈਗੇ ਉਹਦੇ ਦੌਰਾਨ ਹੋਰ ਪੁੱਛਗਿੱਛ ਕਰਕੇ ਇਹਨਾਂ ਦੇ ਬਾਹਰਲੇ ਹੈਂਡਲਰ ਤੇ ਲੋਕਲ ਜਿਹੜੇ ਬੰਦੇ ਇਹਨਾਂ ਦੇ ਹੈਲਪ ਕਰ ਰਹੇ ਸੀਗੇ ਉਹਨਾਂ ਸਾਰਿਆਂ ਬਾਰੇ ਜਾਣਕਾਰੀ ਲੈ ਕੇ ਤੇ ਉਹਨਾਂ ਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਹੋਣੀ। ਕੌਣ ਆਇਆ ਜੀ ਪੇਸ਼ੀਅਨਲ ਦੇ ਪਿੱਛੇ ਕੌਣ ਇਹਨਾਂ ਦੇ ਕੰਮ ਕਰਦੇ ਨੇ? ਪਿੱਛੇ ਹਜੇ ਤੁਹਾਨੂੰ ਨਾਮ ਨਹੀਂ ਦੱਸ ਸਕਦੇ ਅਸੀਂ ਜਿਹੜੇ ਲੋਕਲ ਸੀ ਕਿਉਂਕਿ ਉਹ ਭੱਜ ਜਾਣਗੇ ਫਿਰ ਮਤਲਬ ਪਤਾ ਤਾਂ ਲੱਗਿਆ ਹੈਗਾ ਅਸੀਂ ਉਹ ਕਰ ਰਹੇ ਹਾਂ ਕਾਰਵਾਈ ਉਹਤੇ ਉਹਨੂੰ ਵੀ ਫੜ ਕੇ ਤੁਹਾਡੇ ਸਾਹਮਣੇ ਲਿਆ ਕੇ ਕਰਾਂਗੇ। ਬਾਕੀ ਫੋਰਨ ਚ ਜਿਹੜਾ ਉਹ ਪਹਿਲਾਂ ਵਾਲੇ ਬੰਦੇ ਹੈਗੇ ਨੇ ਜਿਹੜਾ ਸਣੀ ਹੈਗਾ ਇੱਕ ਧਰਮ ਧਰਮਾ ਹੈਗਾ ਉਹ ਮਲੇਸ਼ੀਆ ਚ ਹੈਗਾ। ਸਨੀ ਜਿਹੜਾ ਹੈਗਾ ਯੂਐਸਏ ਚ ਸਰ ਜੋ ਮਾੜੀ ਮੁਸਤਵ ਬਿਖੇ ਪੈਟਰੋਲ ਬੰਬ ਸੁਟਾਇਆ ਗਿਆ ਸੀ ਕੀ ਇਹ ਰਿਲੇਟਡ ਹੋ ਉਸੇ ਦੇ ਨਾਲ ਹੀ ਇਹ ਇਹ ਬੰਦੇ ਨਵੇਂ ਨੇ ਜੀ ਹੈ ਤਾਂ ਮਤਲਬ ਉਸੇ ਸੀਕੁਐਂਸ ਦਾ ਹੀ ਪਾਰਟ ਕਹਿ ਸਕਦੇ ਆ ਪਰ ਇਹ ਬੰਦੇ ਨਵੇਂ ਹੈਗੇ ਨੇ ਤੇ ਇਹ ਕਿਸਮਤ ਚੰਗੀ ਸੀਗੀ ਕਿ ਕੋਈ ਹਾਦਸਾ ਹੋਣ ਤੋਂ ਟਲ ਗਿਆ ਤੇ ਇੱਕ ਬਹੁਤ ਵੱਡੀ ਵਾਰਦਾਤ ਤੋਂ ਆਪਾਂ ਬਚਾਅ ਕਰ ਲਿਆ ਪੁਲਿਸ ਨੇ ਇਹਨਾਂ ਦੇ ਪਹਿਲਾਂ ਕੋਈ ਮਕਦਮਾ ਦਰਜ ਨਹੀਂ ਇਹਨਾਂ ਦੇ ਮੁਕੱਦਮੇ ਦਰਜ ਨੇ ਜੀ ਤੁਹਾਨੂੰ ਪ੍ਰੈਸ ਨੋਟ ਦੇ ਦਿੱਤਾ ਹੈਗਾ ਰੋਹਿਤ ਕੁਮਾਰ ਤੇ ਦੋ ਪਰਚੇ ਦਰਜ ਨੇ ਖੁਸ਼ਪ੍ਰੀਤ ਤੇ ਅ ਦੋ ਪਰਚੇ ਨੇ ਤੇ ਸਾਵਨ ਦੇ ਵੀ ਇੱਕ ਪਰਚਾ ਹੈਗਾ ਜੀ ਸਾਰੇ ਸਾਰੇ ਦੇ ਸਾਰੇ ਫਰੀਦਕੋਟ ਤੋਂ ਹੀ ਸਾਰੇ ਫਰੀਦਕੋਟ ਤੋਂ ਨੇ ਬਾਕੀ ਤਾਂ ਉਥੋਂ ਦਸ਼ਪੇਸ਼ ਕੋਲੋਨੀ ਫਰੀਦਕੋਟ ਦੇ ਹੈਗੇ ਨੇ ਇੱਕ ਰਾਜੋ ਵਾਲੇ ਹੈਗੇ ਆਪਣਾ ਗੋਲੇਵਾਲ ਚੌਕੀ ਦੇ ਚ ਪੈਂਦਾ ਪਿੰਡ ਸਦਰ ਫਰੀਦਕੋਟ ਦੇ ਜਿਵੇਂ ਠੇਕਿਆਂ ਦੀ ਗੱਲ ਕੀਤੀ ਠੇਕਿਆਂ ਦੇ ਇਹਨਾਂ ਸੁਪਣਾ ਸੀਗਾ ਜਾਂ ਸਾਜੀ ਸੀ ਉਹਨਾਂ ਦੀ ਕੋਈ ਐਕਸੋਰਸ਼ਨ ਵਾਸਤੇ ਕੋਈ ਹੋਰ ਕੋ ਕਾਲਸ ਕਰੀਆਂ ਸੀ ਇਹਨਾਂ ਨੂੰ ਇਹੋ ਜੀਆਂ ਕਾਲਸ ਮਤਲਬ ਪਹਿਲਾਂ ਹੋਈਆਂ ਸੀ ਕਿਆ ਪਰ ਹੁਣ ਕੋਈ ਕਾਲ ਨਹੀਂ ਆਈ ਸੀ ਇਹਨਾਂ ਨੂੰ ਪਿਛਲੇ ਮਤਲਬ ਕਹਿ ਲੋ 2 ਟਾਈ ਮਹੀਨੇ ਦੀ ਕੋਈ ਕਾਲ ਇਹ ਜੀ ਅਸੀਂ ਟ੍ਰੇਸ ਨਹੀਂ ਕੀਤੀ ਸੀ ਮੈਂ ਪਹਿਲਾਂ ਕੋਲ ਆਈਆਂ ਸੀ ਉਸੇ ਉਸੇ ਚ ਹੀ ਇਹ ਮਤਲਬ ਡਰਾਤਮਗਾ ਕੇ ਪੈਸੇ ਲੈਣਾ ਚਾਹੀਦਾ ਸੀ ਸਰ ਕਿਸ ਤਰ੍ਹਾਂ ਦੇ ਅਧੀਨ ਇਹਨਾਂ ਦੇ ਪਰਚੇ ਦਰਜ ਇਹਨਾਂ ਤੇ ਜੀ 109 ਜਿਹੜੀ ਕਿ ਪੁਰਾਣੇ 307 ਦੇ ਬਰਾਬਰ ਹੈ 308 55 ਜਿਹੜੀ ਕਿ 115 IPC ਦੀ ਧਾਰਾ ਦੇ ਬਰਾਬਰ ਹੈ 67 34 ਦੀ ਜਿਹੜੀ ਹੈਗੀ ਹੈ ਤੇ 120B ਹੈ ਤੇ 35 ਇਹ ਇਹਦੇ ਤਹਿਤ ਕੀ ਕਾਰਵਾਈ ਪੁਲਿਸ ਵੱਲੋਂ ਅਗਲੀ ਕੀਤੀ ਜਾ ਰਹੀ ਹੈ ਅਗਲੀ ਇਹਨਾਂ ਦਾ ਰਿਮਾਂਡ ਤੇ ਲੈ ਕੇ ਪੁੱਛ ਕੇ ਛੋੜ ਕਰਾਂਗੇ ਇਹਨਾਂ ਦੇ ਸਾਥੀ ਜਿਹੜੇ ਉਹ ਲੱਭਾਂਗੇ ਜਿਹੜੇ ਲੋਕਲ ਇੱਥੇ ਹੈਗੇ ਨੇ ਬਾਕੀ ਜਿਹੜੇ ਬਾਹਰ ਹੈਗੇ ਨੇ ਉਹਨਾਂ ਦੇ ਖਿਲਾਫ RC ਹੈ ਤੇ LOC ਅਸੀਂ ਜੋ ਵੀ ਕਾਨੂੰਨ ਮਤਲਬ ਵਰਦਾ ਉਹ ਕਾਰਵਾਈ ਕਰਾਂਗੇ